ਡਿੰਪੀ ਨੂੰ ਘਰੇ ਸੱਦੂੰਗਾ, ਭੁਲੇਖਾ ਕੱਢ ਲੈਣ ਰੋਕਣ ਵਾਲਾ ਇਹ। ਮੈਂ ਸਵੇਰੇ ਸੱਦੂੰਗਾ, ਟਾਈਮ ਦੇਣ ਇਹ, ਡਿੰਪੀ ਆਊਗਾ, ਨਾਲੇ ਵੇਖ ਲਾਂਗੇ ਪਾਵਰ ਵੀ ਜਾਂਦੇ ਕਿਹੜੇ ਪਾਸੇ ਦੀ ਆ ਇਹ। ਰਾਹ ਰੱਖ ਕੇ ਬਹਿਣ ਵੀ ਜਿੱਧਰ ਭੱਜਣ ਦਾ ਥਾਂ ਹੋਵੇ, ਵੀ ਭੱਜਣ ਦਾ ਰਾਹ ਰੱਖਣ, ਕਿਤੇ ਝੋਨੇ ਵੇਦੀ ਜਾਣਾ ਪਵੇ। ਤੇ ਟਾਈਮ ਦੇਣ ਵੀ ਫਲਾਣੇ ਟਾਈਮ ਡਿੰਪੀ ਆ ਕੇ ਵਿਖਾਵੇ। ਡਿੰਪੀ ਆਊਗਾ, ਮੇਰੇ ਘਰੇ ਆਊਗਾ, ਤੂੰ ਪਿੰਡ ਦਾ ਛੱਡ। ਇਹ ਤਾਂ ਕਹਿ ਦੇਣ ਵੀ ਫਲਾਣੀ ਚੰਗੀ ਆ। ਸਾਰੀਆਂ ਸਰਕਾਰਾਂ ਮਾੜੀਆਂ, ਸਾਰੇ ਸਰਪੰਚ ਮਾੜੇ, ਸਾਰੀ ਪੁਲਿਸ ਮਾੜੀ। ਚੰਗਾ ਦਾ ਇਹਨਾਂ ਤੋਂ ਚੰਗੇ ਪੁੱਛ ਲਓ ਨਾ ਵੀ ਚੰਗੇ ਬੰਦੇ ਕੌਣ ਆ, ਪੰਜ ਬੰਦੇ ਚੰਗੇ ਦੱਸ ਦਿਓ ਕੌਣ ਆ। ਚੰਗਾ ਕੌਣ ਆ? ਮਾੜੇ ਤਾਂ ਸਾਰੇ ਹੀ ਆ। ਪੁਲਿਸ ਵੀ ਚੋਰ, ਡਿੰਪੀ ਵੀ ਚੋਰ, ਅਸੀਂ ਵੀ ਚੋਰ। ਇਹਨਾਂ ਨੂੰ ਚੰਗਾ ਪੁੱਛ ਲਓ ਕੌਣ ਆ।
ਜਸਵੀਰ ਭਾਈ, ਮਜ਼ਦੂਰਾਂ ਨੇ ਇਕੱਠ ਕੀਤਾ ਸੀ ਤੇ ਪ੍ਰੋਟੈਸਟ ਵੀ ਕੀਤਾ ਸੀਗਾ ਵੀ ਜਿਹੜੇ ਪਿੰਡ ਦੇ ਵਿੱਚ ਜਿਹੜੇ ਹੈਗੇ ਆ, ਮੰਨ ਲਓ ਸੀਰੂ ਤੁਹਾਡਾ ਨਾਂ ਲਿਆ ਗਿਆ ਹਨਾ, ਪੰਚਾਇਤ ਤੇ ਵੀ ਇਲਜ਼ਾਮ ਲਾਏ ਗਏ ਵੀ ਧੱਕਾ ਕਰ ਰਹੇ ਆ।
ਜੀ, ਆਪਾਂ ਭਾਈ ਜੀ ਪਹਿਲਾਂ ਗੱਲ ਕਰੀਏ ਪੰਚਾਇਤ ਦੀ, ਜਿੱਥੇ ਆਪਾਂ ਖੜੇ ਆ ਨਾ, ਇਹ ਫੋਟੋ ਧਿਆਨ ਨਾਲ ਵਿਖਾ ਦਿਓ ਵੀ ਇੱਥੇ ਸਾਰੀਆਂ ਸਰਕਾਰਾਂ ਦੇ ਪੰਚਾਇਤਾਂ ਨੇ ਜ਼ੋਰ ਲਾਇਆ ਵੀ ਇਹਦਾ ਹੱਲ ਹੋ ਜੇ ਤਾਂ ਗੰਦ ਚੱਕਿਆ ਜਾਵੇ। ਇੱਥੇ ਰੂੜੀਆਂ ਦੀ ਹੱਬ ਬਣੀ ਹੋਈ ਸੀ। ਇਹ ਹੁਣ ਤੁਸੀਂ ਪਾਰਕ ਵਿਖਾਓ, ਇਹ ਇਸੇ ਵਿਹੜੇ ਵਾਸਤੇ ਕੀਤਾ ਉਹ ਸਰਪੰਚ ਨੇ, ਤੇ ਸਰਪੰਚ ਤੋਂ 3 ਕਿਲੋਮੀਟਰ ਘਰ ਆ। ਸਰਪੰਚ ਦੀ ਗੱਲ ਹੋ ਗਈ ਜੀ। ਜਿਹੜੀ ਹੁਣ ਇਹ ਵਿਹੜੇ ਦੇ ਪ੍ਰੋਡਕਟ ਦੀ ਗੱਲ ਹੋ ਗਈ ਬਾਈ ਜੀ, ਦੋ ਮਜ਼ਦੂਰ ਪਰਿਵਾਰਾਂ ਦਾ ਰੌਲਾ, ਇਹ ਇੱਕ ਮਜ਼ਦੂਰ ਪਰਿਵਾਰ ਦੀ ਮਦਦ ਕਰਦੇ ਆ, ਦੂਜੇ ਨੂੰ ਪਿੰਡੋਂ ਕੱਢਦੇ ਆ। ਉਹ ਮਜ਼ਦੂਰ ਪਰਿਵਾਰ ਪਹਿਲਾਂ ਤੋਂ ਜਥੇਬੰਦੀ ਦੇ ਨਾਲ ਹੈ ਨਹੀਂ, ਇਹ ਇਸ ਗੱਲ ਦੀ ਖਾਰ ਖਾਂਦੇ ਆ। ਕੋਈ ਬੰਦਾ ਕਿਸੇ ਪਾਰਟੀ 'ਚ ਹੈਗਾ ਨਹੀਂ ਹੈਗਾ, ਕੋਈ ਜਥੇਬੰਦੀ ਨਾਲ ਹੈਗਾ ਨਹੀਂ ਹੈਗਾ, ਇਹਨਾਂ ਕੋਲੇ ਕੀ ਰਾਈਟ ਆ ਕਿਸੇ ਨੂੰ ਵੀ ਕਿਸੇ ਗਰੀਬ ਤੇ ਅਤਿਆਚਾਰ ਕਰਨ ਦਾ? ਕਿਸੇ ਜਥੇਬੰਦੀ ਦਾ ਕੋਈ ਰੂਲ ਹੋਵੇ, ਹਦਾਇਤ ਹੋਵੇ, ਮੈਨੂੰ ਵਿਖਾ ਦੇਣ ਵੀ ਦੋ ਮਜ਼ਦੂਰ ਪਰਿਵਾਰ ਲੜੇ ਆ ਤੇ ਜਥੇਬੰਦੀ ਅੱਗੇ ਦੀ ਮਦਦ ਕਰੇ। ਓਕੇ। ਔਰ ਜਿੱਥੋਂ ਤੱਕ ਹੁਣ ਗੱਲ ਰਹਿ ਗਈ MLA ਦੇ ਪਰਚਾ ਕਰਾਉਣ ਦੀ, ਇਹ ਜਿਹੜੇ ਧਰਮ ਨੂੰ ਮੰਨਦੇ ਆ ਉੱਥੇ ਜਾ ਕੇ ਕੁੰਡਾ ਖੋਲ੍ਹ ਦੇਣ ਵੀ MLA ਨੇ ਇਹਨਾਂ ਦੇ ਸਬੰਧ 'ਚ ਫੋਨ ਕੀਤਾ। ਕੋਈ ਫੋਨ ਨਹੀਂ ਕੀਤਾ। ਤੀਜੀ ਗੱਲ ਆ ਗਈ ਜਿਹੜਾ MLA ਦੀ ਮਾਂ ਭੈਣ ਨੇ ਮਿੰਨਤਾਂ ਕਰੀਆਂ, ਮਿੰਨਤ ਕਰਨੀ ਜੇ ਕੋਈ ਗਲਤ ਗੱਲ ਆ ਤਾਂ ਇੰਨੀ ਜਨਤਾ ਖੜੀ ਆ, ਮੈਨੂੰ ਦੱਸ ਦੇ, ਮਿੰਨਤ ਹੱਲ ਆ। ਗੱਲ ਆ ਗਈ ਚੌਥੀ ਰਾਜੀਨਾਮੇ ਦੀ। ਇਹ ਗਰੋਹ ਆ ਜਿਹੜਾ ਇਹਨਾਂ ਦਾ ਖਾਣ ਮਰਦਾ, ਇਹ ਰਾਜੀਨਾਮਾ ਨਹੀਂ ਹੋਣ ਦਿੰਦਾ। ਅਸੀਂ ਪਹਿਲਾਂ ਵੀ ਰਾਜੀਨਾਮੇ ਨੂੰ ਆਫਰ ਕੀਤੇ ਆ, ਉਹ ਕਹਿੰਦੇ ਵੀ ਜਥੇਬੰਦੀ ਨਹੀਂ ਮੰਨਦੀ। ਅਸੀਂ ਅੱਜ ਵੀ ਆਫਰ ਕਰਦੇ ਹਾਂ, ਜਿਹੜਾ ਗਰੀਬ ਪਰਿਵਾਰ ਆ ਸਿੱਧਾ ਹੀ ਕਰ ਲੈ ਰਾਜੀਨਾਮਾ। ਗੱਲ ਆ ਗਈ ਸੀ ਰਾਜੀਨਾਮੇ ਦੀ, ਇਹ MLA ਕੋਲੇ ਗਏ ਸੀ, MLA ਨੇ ਮੈਨੂੰ ਵੀ ਬੁਲਾਇਆ ਸੀ। ਮੈਂ ਆਖਿਆ ਜੀ ਜਿਹੜਾ ਉਹਦਾ ਪਿਓ ਤੇ ਭਰਾ ਨਾ, ਜਿਨ੍ਹਾਂ ਨਾਲ ਰੌਲਾ, ਉਹਨਾਂ ਦੇ ਘਰੇ ਜਾਣ ਤੇ ਰਾਜੀਨਾਮਾ ਹੋ ਗਿਆ। ਇਹ ਘਰੇ ਵੀ ਨਹੀਂ ਜਾਂਦੇ, ਰਾਜੀਨਾਮਾ ਵੀ ਨਹੀਂ ਹੋਣ ਦਿੰਦੇ, ਪਾਸੇ ਮਿੰਨਤਾਂ ਕੱਢੀ ਜਾਂਦੇ ਆ। ਫੋਨ ਡੇਲੀ ਦੇ ਤਿੰਨ ਆਉਂਦੇ ਆ ਪਾਸਿਓਂ ਪਾਸਿਓਂ ਵੀ ਯਾਰ ਰਾਜੀਨਾਮਾ ਕਰ ਲਓ। ਅਸੀਂ ਬਾਈ ਜੀ ਤਿਆਰ ਆ, ਰਾਜੀਨਾਮੇ ਨੂੰ ਪਹਿਲਾਂ ਵੀ ਤਿਆਰ ਸੀ, ਅੱਜ ਵੀ ਤਿਆਰ ਆ, ਪਰ ਇਹ ਗਰੋਹ ਪਾਸੇ ਹੋ ਜੇ, ਗਰੋਹ ਰਾਜੀਨਾਮਾ ਨਹੀਂ ਹੋਣ ਦਿੰਦਾ ਗਾ। ਮੇਨ ਮਕਸਦ ਆਹ।
ਡਿੰਪੀ ਢਿੱਲੋਂ ਤੇ ਇਲਜ਼ਾਮ ਆ, ਕਹਿੰਦੇ ਵੀ ਵੋਟਾਂ ਵੇਲੇ ਤਾਂ ਉਹਨਾਂ ਨੇ ਹੱਥ ਜੋੜੇ, ਜਿਵੇਂ ਤੁਸੀਂ ਵੀ ਕਿਹਾ।
ਬਾਈ ਜੀ, ਹੱਥ ਜੋੜਨਾ ਮਾੜੀ ਗੱਲ ਨਹੀਂ ਹੁੰਦਾ।
ਵੀ ਹੁਣ ਉਹ ਦੂਜੇ ਪਾਸੇ ਜ਼ੋਰ ਲਾ ਰਹੇ ਨੇ, ਵੋਟਾਂ ਹੀ ਨਹੀਂ ਪਈਆਂ, ਸਰਪੰਚ ਧੱਕੇ ਨਾਲ ਬਣਾਇਆ ਸੀਗਾ।
ਗੁਰੂ ਘਰੇ ਜਾ ਕੇ ਸਹੁੰ ਦੇਣ ਜਾਂ ਡੇਰੇ ਜਾ ਕੇ ਸਹੁੰ ਦੇਣ ਵੀ ਡਿੰਪੀ ਢਿੱਲੋਂ ਨੇ ਸਾਡੇ ਹੱਕ 'ਚ ਫੋਨ ਕੀਤਾ। ਓਕੇ, ਗੱਲ ਰਹਿ ਗਈ ਜਿਹੜੀ ਇਹ IG ਦਾ ਫੋਨ ਤੇ DIG ਦਾ, ਇਹਨਾਂ ਨੂੰ IG ਪੁੱਛ ਲਓ ਵੀ ਬਹਿੰਦਾ ਕਿੱਥੇ ਆ ਪਹਿਲਾਂ ਤਾਂ। ਇਹਨਾਂ ਨੂੰ ਇਹ ਪਤਾ ਹੀ ਨਹੀਂ IG ਹੁੰਦਾ ਕੀ ਆ ਤੇ ਬਹਿੰਦਾ ਕਿੱਥੇ ਆ।
ਜਦੋਂ ਸਾਡੇ ਤੇ ਬੰਦਿਆਂ ਤੇ ਇਹਨਾਂ ਨੇ ਪਰਚਾ ਕਰਾਇਆ, ਉਦੋਂ ਕਿਹੜੇ ਆਈਜੀ ਦਾ ਫੋਨ ਆਇਆ ਸੀ, ਕਿਹੜੇ ਡਿੰਪੀ ਢਿੱਲੋਂ ਦਾ ਫੋਨ ਆਇਆ ਸੀ? ਜਦੋਂ ਪਰਚਾ ਦਰਜ ਹੋ ਗਿਆ, ਫੜਨਾ ਤਾਂ ਪੁਲਿਸ ਦੀ ਡਿਊਟੀ ਆ, ਸਾਡਾ ਬੰਦਾ ਵੀ ਫੜਿਆ। ਇਹਨਾਂ ਦੇ ਪਰਚਾ ਦਰਜ ਹੋ ਗਿਆ, ਇਹਨਾਂ ਦਾ ਬੰਦਾ ਵੀ ਫੜਿਆ, ਉਹਦੇ 'ਚ ਕੀ ਫਰਕ ਰਹਿ ਗਿਆ ਬਾਈ? ਜਦੋਂ ਮੁਕੱਦਮਾ ਹੀ ਦਰਜ ਆ, ਪੁਲਿਸ ਨੇ ਚੋਰ ਹੀ ਫੜਨੇ ਆ ਜਾਂ ਮੁਕੱਦਮੇ ਵਾਲੇ ਬੰਦੇ ਹੀ ਫੜਨੇ, ਹੋਰ ਪੁਲਿਸ ਦਾ ਕੰਮ ਕੀ ਆ? ਫਿਰ ਪੁਲਿਸ ਚੋਰ ਆ, ਇਹ ਐਂ ਤਾਂ ਦੱਸ ਦੇਣ ਵੀ ਚੰਗਾ ਕੌਣ ਆ, ਮਾੜੇ ਤਾਂ ਸਾਰੇ ਹੀ ਆ। ਪੁਲਿਸ ਵੀ ਚੋਰ, ਡਿੰਪੀ ਵੀ ਚੋਰ, ਅਸੀਂ ਵੀ ਚੋਰ। ਇਹਨਾਂ ਨੂੰ ਚੰਗਾ ਪੁੱਛ ਲਓ ਕੌਣ ਆ। ਚੰਗਾ ਪੁੱਛ ਲਓ ਵੀ ਜਿਹੜਾ ਬੰਦਾ ਹੈਗਾ ਨਾ, ਇਹ ਤੋਂ ਪਹਿਲਾਂ ਜਿਹੜਾ ਸਰਪੰਚ ਰਿਹਾ ਉਹ ਚੰਗਾ ਸੀਗਾ ਕੋਈ? ਕੋਈ ਐਮਐਲਏ ਰਿਹਾ ਕੋਈ ਚੰਗਾ ਸੀਗਾ? ਠੀਕ ਆ, ਸਾਰੇ ਮਾੜੇ। ਜੇ ਡਿੰਪੀ ਕਹਿੰਦੇ ਮਿਹਨਤ ਨਾਲ ਵੋਟਾਂ ਲਈਆਂ ਤੇ ਉਹ ਅੱਜ ਵੀ ਮਿਹਨਤਾਂ ਕਰਦੇ ਲੋਕਾਂ ਦੇ ਕੰਮ ਦੱਸੋ। ਆ ਸੈਂਕੜੇ ਬੰਦੇ ਜਿਨ੍ਹਾਂ ਨੂੰ ਅਸੀਂ ਲੈ ਕੇ ਗਏ, ਉਹ ਕਹਿੰਦੇ ਦੱਸੋ ਭਾਈ, ਫੋਨ ਕਰਦੇ ਲੋਕਾਂ ਦੇ, ਉਹ ਅੱਜ ਵੀ ਨਹੀਂ ਕਿਸੇ ਨੂੰ ਕੁਛ ਕਹਿੰਦੇ। ਉਹ ਇਹ ਤਾਂ ਇਹਨਾਂ ਦਾ ਕਿੰਤੂ ਪਰੰਤੂ ਆ, ਇਹਨਾਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਔਰ ਦੂਜੀ ਗੱਲ, ਪਿੰਡ ਦਾ ਇਕੱਠ ਕਰਕੇ ਵਿਖਾਉਣ ਇਹ ਬੱਚਿਆਂ ਦੀਆਂ ਜਾਂ ਮੰਦਬੁੱਧੀ ਬੰਦੇ ਨੂੰ ਇਕੱਠੇ ਕਰਕੇ ਜਾਂ ਬਾਹਰੋਂ ਬੰਦੇ ਸੱਦ ਕੇ ਵੀਡੀਓ ਨਾ ਪਾਉਣ, ਐ ਕੱਲਾ ਕੱਲਾ ਬੰਦਾ ਵਿਖਾਉਣ ਵੀ ਆ ਸਾਡੇ ਨਾਲ ਆ। ਆਹ ਰਮਦਾਸੇ ਚਮਾਰ ਸਿੱਖਾਂ ਦਾ ਵਿਹੜਾ, ਉਧਰ ਮਜ਼੍ਹਬੀ ਸਿੱਖਾਂ ਦਾ ਵਿਹੜਾ, ਇੱਕ ਬੰਦਾ ਸੱਦ ਕੇ ਵਿਖਾ ਦੇਣ ਮਜ਼੍ਹਬੀ ਸਿੱਖ ਵਿਹੜੇ ਚੋਂ। ਕਿਸੇ ਕੋਲੇ ਮੰਜਾ ਘੁੱਗਣ ਦਾ ਥਾਂ ਨਹੀਂ ਬਾਈ। ਡੱਕਾ ਤੋੜਦੇ ਨਹੀਂ। ਰਾਜਾ ਦੱਸ ਦੇ ਵੀ ਮੈਂ ਆਹ 100 ਰੁਪਏ ਦਾ ਕੰਮ ਕਰਦਾ, ਇੱਕ 100 ਰੁਪਏ ਦਾ ਕੰਮ ਵਿਖਾ ਦੇ, ਆ ਪਿੰਡ ਖੜਾ ਦੱਸ ਦੇ ਵੀ ਆਹ 100 ਰੁਪਏ ਦਾ ਕਰਦਾ ਤੇ ਪੰਜ ਜੀਆਂ ਦਾ ਪਰਿਵਾਰ ਬਈ ਚੱਲਦਾ ਕਿਵੇਂ ਆ? 2 ਲੱਖ ਤੋਂ ਘੱਟ ਕਿਸੇ ਦੇ ਨਹੀਂ ਸਰਦਾ। ਉਹ ਦੱਸੇ ਨਾ ਕਿੱਥੋਂ ਪਲਦਾ ਉਹਦਾ ਪਰਿਵਾਰ। ਉਹ ਸਾਰੇ ਡਰਾਮੇ ਨਾਲ ਹੀ ਪਲਦਾ ਬਾਈ। ਟੈਂਪੂ ਨੂੰ 200 ਦੇਣਾ, 1000 ਰੁਪਇਆ ਇਕੱਠਾ ਕੀਤਾ, ਚੱਲ ਵੀ ਹੱਥ ਨੇ ਖਾਣ ਪੀਣ ਕੀਤਾ ਤੇ ਨੂਣ ਮਿਰਚ ਕੀਤਾ, ਇੰਨੇ ਕੰਮ ਇਹਨਾਂ ਦਾ ਬਾਈ ਜੀ।
ਡਿੰਪੀ ਢਿੱਲੋਂ ਨੂੰ ਕਹਿੰਦੇ ਪਿੰਡ 'ਚ ਆਇਆ, ਸਵਾਲ ਕਰਾਂਗੇ, ਕਾਲੀਆਂ ਝੰਡੀਆਂ ਵਿਖਾਵਾਂ।
ਬਾਈ ਜੀ, ਜਿਹੜਾ ਕੁਛ ਮਰਜ਼ੀ ਕਰ ਲੈਣ, ਇਹ ਟਾਈਮ ਦੇਣ, ਮੈਂ ਸਵੇਰੇ ਡਿੰਪੀ ਨੂੰ ਘਰੇ ਸੱਦੂੰਗਾ। ਭੁਲੇਖਾ ਕੱਢ ਲੈਣ ਰੋਕਣ ਵਾਲਾ ਇਹ। ਮੈਂ ਸਵੇਰੇ ਸੱਦੂੰਗਾ, ਟਾਈਮ ਦੇਣ ਇਹ, ਡਿੰਪੀ ਆਊਗਾ, ਨਾਲੇ ਵੇਖ ਲਾਂਗੇ ਪਾਵਰ ਵੀ ਜਾਂਦੇ ਕਿਹੜੇ ਪਾਸੇ ਦੀ ਆ ਇਹ। ਰਾਹ ਰੱਖ ਕੇ ਬਹਿਣ ਵੀ ਜਿੱਧਰ ਭੱਜਣ ਦਾ ਥਾਂ ਹੋਵੇ, ਵੀ ਭੱਜਣ ਦਾ ਰਾਹ ਰੱਖਣ, ਕਿਤੇ ਝੋਨੇ ਵੇਦੀ ਜਾਣਾ ਪਵੇ। ਤੇ ਟਾਈਮ ਦੇਣ ਵੀ ਫਲਾਣੇ ਟਾਈਮ ਡਿੰਪੀ ਆ ਕੇ ਵਿਖਾਵੇ। ਡਿੰਪੀ ਆਊਗਾ, ਮੇਰੇ ਘਰੇ ਆਊਗਾ, ਤੂੰ ਪਿੰਡ ਦਾ ਛੱਡ। ਜਿਹੜੀ ਗੱਲ ਇਲੈਕਸ਼ਨ ਦੀ ਆ, ਇਹ ਮੈਂ ਨਾ ਬਾਏ ਨੇਮ ਕਹਿ ਦੇਣਾ, ਕਾਲਾ ਭੁਲੇਖਾ ਕੱਢ ਲੇ। 2 ਨੰਬਰ ਵਾਰਡ ਦਾ ਮੈਂ ਮੈਂਬਰੀ ਖਾਲੀ ਕਰਾਉਣਾ। ਇਹ ਤਾਂ ਸਾਰਿਆਂ ਦੀ ਗੱਲ ਕਰਦੇ, ਇੱਕ ਬੰਦਾ 2 ਨੰਬਰ ਵਾਲਾ ਮੈਂ ਉੱਥੇ ਜਿਤਾ ਕੇ ਵਿਖਾ ਦਿੰਦਾ। ਜਿਹਨੂੰ ਪਿੰਡ 'ਚ ਜਮਾਂ ਮਾੜਾ ਕਹਿੰਦੇ ਆ ਨਾ, ਅਸੀਂ ਉਹ ਬੰਦਾ ਉਠਾ ਦਿਆਂਗੇ ਉੱਥੇ। ਤੇ ਮੈਂ ਵਾਅਦਾ ਕਰਦਾ ਮੈਂ ਜਿਤਾਊਂਗਾ, ਟਾਈਮ ਦੇਣ ਵੀ ਕਾਲਾ ਇਲੈਕਸ਼ਨ ਲੜੂਗਾ ਬਰਾਬਰ ਜਾਂ ਰਾਜਾ ਲੜੂਗਾ। 2 ਨੰਬਰ ਵਾਰਡ 'ਚ ਸਾਡੀ ਵੋਟ ਵੀ ਹੈ ਨਹੀਂਗੀ।
ਉਹ ਵੀ ਇਹੀ ਗੱਲ ਕਹਿੰਦੇ ਆ, ਅਸੀਂ ਜਥੇਬੰਦੀ ਛੱਡ ਕੇ ਤੁਹਾਡੇ ਨਾਲ ਰਲ ਜਾਂਗੇ।
ਤੁਸੀਂ ਮੇਰਾ ਚੈਲੰਜ ਆ, 2 ਨੰਬਰ ਵਾਰਡ 'ਚ ਬੰਦਾ ਦੇਣ ਵੀ ਸਾਡਾ ਆਹ ਬੰਦਾ ਖੜਾ ਯਾਰ, ਜਾਂ ਕਾਲਾ ਕਵੇ ਮੈਂ ਖੜਾ ਜਾਂ ਰਾਜਾ ਕਵੇ, ਅਸੀਂ 2 ਨੰਬਰ ਵਾਰਡ 'ਚ ਜਿਤਾਵਾਂਗੇ। ਗੱਲ ਕਰ, ਸਾਡੀ ਵੋਟ ਹੈ ਨਹੀਂ ਉੱਥੇ, ਭੁਲੇਖਾ ਕੱਢ ਦੇਣ ਮਨ 'ਚੋਂ। ਔਰ ਜਿਹਨੂੰ ਸਭ ਤੋਂ ਮਾੜਾ ਕਹਿੰਦੇ ਆ ਇਹ, ਉਹ ਉਠਾ ਕੇ ਜਿਤਾਵਾਂਗੇ ਅਸੀਂ। ਅਸੀਂ ਨਹੀਂ ਕਹਿੰਦੇ ਫਲਾਣਾ ਹੀ ਉਠਾਉਣਾ ਉੱਥੇ, ਸਭ ਤੋਂ ਮਾੜਾ ਬੰਦਾ ਉਠਾ ਕੇ ਜਿਤਾ ਦਿਆਂਗੇ। ਆਹ ਸਰਪੰਚ ਮੋਹਤਬਰ ਆ, ਕੋਈ ਸਾਬਕਾ ਸਰਪੰਚ, ਕੋਈ ਪਿੰਡ ਖੜਾ, ਜਿਹਨੂੰ ਮਰਜ਼ੀ ਪੁੱਛ ਲਓ ਕੋਈ ਗੱਲਬਾਤ।
ਜੀ ਇਹਨਾਂ
ਹਾਂਜੀ ਬਾਈ ਜੀ।
ਮੈਂ ਜੀ ਇਹਨਾਂ ਦੀ ਰਾਜੀਨਾਮੇ ਦੀ ਖਾਤਰ ਪੂਰੀ ਵਾਹ ਲਾਈ ਸੀਗੀ ਤੇ ਰਾਜੀਨਾਮਾ ਮੈਂ ਸਿਰੇ ਤੇ ਕਰਕੇ ਲੈ ਗਿਆ ਸੀਗਾ ਜੀ। ਤੇ ਇਹਨਾਂ ਦੇ ਜਦੋਂ ਕਿ ਇਹਨਾਂ ਦੇ ਰਾਜਾ ਰਾਮ ਤੇ ਕਾਲਾ ਰਾਮ ਵਿੱਚ ਵੜ ਗਏ ਜੀ, ਉਹ ਆਂਹਦੇ ਆਪਾਂ ਰਾਜੀਨਾਮਾ ਨਹੀਂ ਹੋਣ ਦੇਣਾ। ਸੋਨੀ ਨਾਲ ਵੀ ਮੇਰੀ ਲਿਹਾਜ਼ ਹੈਗੀ ਆ ਜੀ, ਜਿਹੜਾ ਅੱਜ ਜੇਲ੍ਹ 'ਚ ਹੈਗਾ, ਤੇ ਫੱਲੀ ਆ ਜਿਹੜਾ, ਉਹਦਾ ਬੇਟੇ ਤੇ ਪਰਚਾ, ਉਹਦੇ ਨਾਲ ਹੀ ਮੇਰੀ ਲਿਹਾਜ਼ ਹੈਗੀ ਆ ਜੀ। ਮੈਂ ਪੂਰੀ ਵਾਹ ਲਾ ਕੇ ਤਨੋਂ ਮਨੋਂ ਕਰਕੇ ਰਾਜੀਨਾਮਾ ਲੈ ਗਿਆ ਸੀਗਾ। ਰਾਜਾ ਰਾਮ ਤੇ ਕਾਲਾ ਰਾਮ ਆਂਹਦੇ ਵੀ ਆਪਾਂ ਰਾਜੀਨਾਮਾ ਨਹੀਂ ਕਰਨਾ ਹੈ ਇਸ ਗੱਲ ਤੇ।
ਬਾਕੀ ਆ ਬੰਦੇ
ਲੱਗਦਾ ਕੋਈ ਡਿੰਪੀ ਢਿੱਲੋਂ ਵੱਲੋਂ ਜਿਵੇਂ ਕਹਿੰਦੇ ਵੀ ਜ਼ੋਰ ਲਾਇਆ ਜਾ ਰਿਹਾ, ਉਹ ਨਹੀਂ ਹੋਣ ਦੇ ਰਹੇ ਸਾਰਾ ਕੁਝ?
ਨਾ ਜੀ, ਉਹ ਤਾਂ ਵਿਚਾਰਾ ਇਹਨਾਂ ਕੰਮਾਂ 'ਚ ਹੀ ਨਹੀਂ ਆਉਂਦਾ ਕਿ ਨਾਲ ਨਾ ਉਹ ਪੁਲਿਸ ਦੇ ਫੋਨ ਕਰੇ ਜੀ ਤੇ ਨਾ ਹੀ ਅਸੀਂ ਉਹਦੇ ਕੋਲੇ ਗਏ ਹੈਗੇ ਆ। ਪਹਿਲਾਂ ਇਹਨਾਂ ਨੇ ਕੋਈ ਮਾੜਾ ਮੋਟਾ ਕਰਾਇਆ ਸੀਗਾ, ਫਿਰ ਉਹਨਾਂ ਨੇ ਕਿ ਨਾਲ ਦੇ ਇਹਨਾਂ ਦੇ ਕੁੱਟਮਾਰ ਦਾ ਕਿ ਨਾਲ ਦੇ ਹੋ ਗਿਆ, ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਹੋ ਗਿਆ ਸੀਗਾ ਤੇ ਫਿਰ ਇਹਨਾਂ ਤੇ ਹੋ ਗਿਆ ਸੀ ਪਰਚਾ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਮਸਲਾ ਜਿਹੜਾ ਤੁਹਾਡੇ ਪਿੰਡ ਦਾ ਹੋ ਗਿਆ?
ਮੇਰੇ ਭਰਾ ਨੂੰ 5 ਮਹੀਨੇ ਹੋ ਗਏ ਜੀ, ਇਹਨਾਂ ਨੇ ਪਰਚਾ ਕਰਾਇਆ ਸੀ, ਠੀਕ ਹੈ ਜੀ। ਫਿਰ ਇਹਨਾਂ ਨੇ ਸਾਡੇ ਘਰੇ ਬੰਦਾ ਭੇਜਿਆ ਜੀ, ਇਹਨਾਂ ਨੇ ਸਾਡੇ ਘਰੇ ਸਾਈਕਲ ਥੱਲੇ ਆਉਣੇ ਜੀ, ਠੀਕ ਆ। ਅੱਗੋਂ ਇਹ ਆਂਦੇ ਆ ਵੀ ਇਹਨਾਂ ਨੇ ਚੋਰੀ ਕਰ ਲਿਆ, ਠੀਕ ਹੈ ਜੀ। ਅਸੀਂ ਤਾਂ ਇਹ ਕਹਿੰਦੇ ਆ ਜੀ, ਸਾਡੇ ਕੋਲ ਸਿੱਧੇ ਆਉਣ ਰਾਜੀਨਾਮੇ ਵਾਸਤੇ, ਠੀਕ ਹੈ ਜੀ। ਇਹ ਫਿਰ ਹੋਰ ਕਿਸੇ ਲੋਕਾਂ ਨੂੰ ਭੇਜਦੇ ਆ ਜੀ। ਇਹਨਾਂ ਕੋਈ ਗੱਲ ਦਮ ਨਹੀਂ ਗਾ, ਇਹਨਾਂ ਨੇ ਖਾਣ ਬਣਾ ਛੱਡਿਆ, ਗਰੋਹ ਆ ਜੀ ਇਹ। 500 ਉਹ ਤੋਂ ਲੈ ਲਿਆ, 1000 ਉਹ ਤੋਂ ਲੈ ਲਿਆ, ਇਹ ਗਰੋਹ ਆ ਇਹਨਾਂ ਦਾ ਜੀ।
ਤੇ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਵੀ ਪੁਲਿਸ ਨੂੰ ਪ੍ਰੈਸ਼ਰ ਪਾ ਕੇ ਸਾਰਾ ਕੁਝ ਕਰਵਾਇਆ ਜਾ ਰਿਹਾ ਹੈ।
ਨਹੀਂ ਜੀ, ਮੇਰਾ ਸਗਾ ਭਰਾ, ਮੈਂ ਕਹਿੰਦਾ ਜੀ, ਜਮਾਂ ਅਸੀਂ ਕਿਸੇ ਨੂੰ ਫੋਨ ਨਹੀਂ ਕਰਾਇਆ ਜੀ ਅਸੀਂ, ਨਾ MLA ਸਾਹਿਬ ਨੇ ਕੁਛ ਕਿਹਾ ਜੀ। ਇਹ ਆਪਦੇ ਕੋਲੋਂ ਬਣਾਉਂਦੇ ਜੀ ਗੱਲਾਂ ਜੀ।
ਮੇਰੇ ਜੇਠ ਕਾਲਾ ਰਾਮ ਨੂੰ ਜੀ 5 ਮਹੀਨੇ ਹੋ ਗਏ ਜੀ, ਇਹਨਾਂ ਨੇ ਨਜਾਇਜ਼ ਫਸਾਇਆ ਬਿਲਕੁਲ, ਉਹਦਾ ਕੋਈ ਕਸੂਰ ਨਹੀਂ ਸੀ ਜੀ, ਠੀਕ ਹੈ ਜੀ। ਤੇ ਅਸੀਂ ਜਦੋਂ ਗਲੀ 'ਚ ਟੱਪਦੇ ਆ, ਇਹਨਾਂ ਦੀਆਂ ਬੁੜੀਆਂ ਜਿਹੜੀਆਂ ਸਾਨੂੰ ਗਾਲੀ ਗਲੋਚ ਕਰਦੇ ਆ, ਕਦੀ ਰਾਤ ਨੂੰ ਸਾਡਾ ਬਾਹਰ ਖੜਕਾਉਂਦੇ ਆ ਜੀ, ਤੇ ਸਾਡਾ ਜੀਣਾ ਇਹਨਾਂ ਨੇ ਦੁੱਭਰ ਕਰ ਰੱਖਿਆ ਜੀ, ਯੂਨੀਅਨ ਵਾਲੇ ਜਿਹੜੇ ਹੈਗੇ ਤੇ ਗਲੀ ਗਵਾਂਢ ਵਾਲੇ, ਜਿਨ੍ਹਾਂ ਨਾਲ ਲੜਾਈ ਤਾਂ ਸਾਡੇ ਗਵਾਂਢ 'ਚ ਕਿਸੇ ਨਾਲ ਹੈ, ਪਰ ਸਾਡੇ ਨਾਲ ਜੀ ਇਹ ਬਿਨਾਂ ਗੱਲੋਂ ਹੀ ਸਾਡੇ ਖੱਤ ਪਏ ਹੋਏ ਆ ਜੀ ਇਹ।
ਉਹ ਤਾਂ ਕਹਿ ਰਹੇ ਆ ਡਿੰਪੀ ਦੀ ਸ਼ਹਿ ਤੇ ਵੀ ਜਿਹੜੇ ਤੁਹਾਡੇ ਬੰਦੇ ਆ ਉਹ ਕਰ ਰਹੇ ਆ ਸਾਰਾ ਕੰਮ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ, ਠੀਕ ਹੈ ਨੀ ਜੀ। ਜਿਹੜਾ ਕੁਛ ਕਰਦੇ ਜੀ, ਆ ਜਿਹੜੇ ਯੂਨੀਅਨ ਵਾਲੇ ਹੈਗੇ ਆ, ਇਹਨਾਂ ਨੇ ਇੱਕ ਗਰੋਹ ਬਣਾ ਰੱਖਿਆ ਜੀ, ਇਹ ਆਪਸ 'ਚ ਲੜਾ ਲੜਾ ਕੇ ਇੱਕ ਦੂਜਿਆਂ ਨੂੰ ਕਰਦੇ ਆ ਖਰਾਬ ਜੀ।
ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਜਗਸੀਰ ਹੈ, ਮੈਂ ਬੋਲਦਾ ਲੜਾਈ ਬਾਰੇ। ਜਿਹੜੀ ਇਹਨਾਂ ਨੇ ਕੱਲ ਵੀਡੀਓ ਅਪਲੋਡ ਕੀਤੀ ਆ, ਇਹਨਾਂ ਨੇ ਆਖਿਆ ਵੀ ਕੁਝ ਮਹੀਨੇ ਪਹਿਲਾਂ ਸਾਡੀ ਲੜਾਈ ਹੋਈ ਆ, ਉਹਦਾ ਪੁਲਿਸ ਨੇ ਕੁਝ ਕੀਤਾ ਨਹੀਂ, ਕੋਈ ਕਾਰਵਾਈ ਨਹੀਂ ਕੀਤੀ। ਸਰ, ਮੈਂ ਤੁਹਾਨੂੰ ਉਹਦੇ ਬਾਰੇ ਦੱਸਦਾ ਗੱਲ। ਅਸੀਂ ਉਹਨੂੰ ਦੋ ਵਾਰੀ ਬਖਸ਼ਿਆ, ਇੱਕ ਵਾਰੀ ਰਾਜੀਨਾਮਾ ਕੀਤਾ ਪੰਚਾਇਤੀ ਤੌਰ ਤੇ, ਇੱਕ ਵਾਰੀ 112 ਨੰਬਰ ਤੇ ਕੋਠੇ ਤੋਂ ਪੜਦੀ ਕਰਾਈ। ਜਦੋਂ ਉਹ ਕਿਸੇ ਦੇ ਘਰੇ ਵੜੂ ਤਾਂ ਕੁੱਟ ਖਾਊ ਆ ਜੀ। ਅਸੀਂ ਕੁੱਟਿਆ, ਅਸੀਂ ਸੱਚੇ ਸੀ। ਇਹਨਾਂ ਨੇ 3 ਲੱਖ ਰੁਪਇਆ ਮੰਗਿਆ ਰਾਜੀਨਾਮੇ ਦਾ, ਮੈਂ ਦਿੱਤਾ ਨਹੀਂ। ਉਸ ਦੀ ਵਜ੍ਹਾ ਨਾਲ ਇਹਨਾਂ ਨੇ ਗਲੀ ਦੇ ਵਿੱਚ ਖੁਰਨੀ ਬਣਾਈ ਆ, ਪਸ਼ੂ ਬੰਨ੍ਹ। ਮੇਰਾ ਇਕੱਲਾ ਪਰਿਵਾਰ ਆ ਪਿੰਡ ਦੇ ਵਿੱਚ, ਇਹਨਾਂ ਦੇ ਜੀ 20 ਪਰਿਵਾਰ ਹੈ, ਇਹਨਾਂ ਦਾ ਇੱਕ ਆ, ਇੱਕ ਯੂਨੀਅਨ ਹੈ। ਕਾਲਾ ਰਾਮ ਨੇ ਤੇ ਜੀ ਰਾਜਾ ਰਾਮ ਨੇ ਪਰਚਾ ਕਰਾਇਆ, ਅਸੀਂ ਕੌਣ ਆ ਪਰਚਾ ਕਰਨ ਵਾਲੇ? ਅਸੀਂ ਰਾਜਾ ਰਾਮ ਨੂੰ ਤੇ ਕਾਲਾ ਰਾਮ ਨੂੰ ਆਖਿਆ ਸੀ ਇਹਨਾਂ ਨੂੰ ਵੀ ਸਮਝਾ ਲਓ, ਇਹਨਾਂ ਗੱਲਾਂ 'ਚ ਕੁਝ ਵੀ ਨਹੀਂ ਪਿਆ। ਪਰ ਇਹ ਆਂਦੇ ਅਸੀਂ ਤਾਂ ਵੇਖਾਂਗੇ ਪਾਣੀ ਕਿਹੜੇ ਪਾਸੇ ਲੰਘਦਾ। ਤੇ ਜੀ ਅਸੀਂ ਵੀ ਗਰੀਬ ਹੀ ਆ। ਮੈਂ ਜਿਹੜਾ ਮੁੱਖ ਯੂਨੀਅਨ ਦਾ ਪ੍ਰਧਾਨ ਆ, ਉਹਨੂੰ ਕਹਿਣਾ ਚਾਹੁੰਦਾ ਵੀ ਜੇ ਤੁਹਾਡੇ ਪ੍ਰਧਾਨ ਹੀ ਮਜ਼ਦੂਰਾਂ ਨਾਲ ਧੱਕਾ ਕਰਾਈ ਜਾਣਗੇ ਤੇ ਮਜ਼ਦੂਰ ਕਿਹੜੇ ਪਾਸੇ ਜਾਣਗੇ? ਜੇ ਇਹ ਮਜ਼ਦੂਰ ਆ ਨਾ ਤੇ ਲੈਂਡਲਾਰਡ ਅਸੀਂ ਵੀ ਹੈ ਨਹੀਂ ਗੇ ਜੀ। ਸਾਡੇ ਨਾਲ ਸਿੱਧੀ ਗੱਲਬਾਤ ਕਰੇ ਯੂਨੀਅਨ ਦਾ ਮੇਨ ਪ੍ਰਧਾਨ ਆ।
ਤੇ ਇਹਨਾਂ ਦੀਆਂ ਸਾਡੇ ਤੋਂ ਕਰਤੂਤਾਂ ਸੁਣਨ। ਇਹਨਾਂ ਨੇ ਪਿੰਡ 'ਚ ਪੂਰਾ ਗੰਦ ਪਾਇਆ, ਰਾਜਾ ਰਾਮ ਤੇ ਕਾਲਾ ਰਾਮ ਨੇ।
ਇਹ ਕਹਿੰਦੇ ਵੀ
ਇਹ ਸਾਨੂੰ ਵੇਖ ਕੇ ਜਦੋਂ ਅਸੀਂ ਟੱਪਦੇ ਹਾਂ, ਸਾਨੂੰ ਵੇਖ ਕੇ ਕਹਿੰਦੇ ਹਜੇ ਤਾਂ ਜਾੜ ਥੱਲੇ ਲਿਆਵਾਂਗੇ ਤੇ ਹਜੇ ਪਤਾ ਨਹੀਂ ਸਾਡੇ ਨਾਲ ਕੀ ਕਰਨਗੇ। ਜੇ ਸਾਡੇ ਪਰਿਵਾਰ ਦਾ ਕਿਸੇ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਨਾ, ਉਹਦਾ ਜ਼ਿੰਮੇਵਾਰ ਰਾਜਾ ਰਾਮ ਤੇ ਕਾਲਾ ਰਾਮ ਹੈ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੀ ਯੂਨੀਅਨ ਪਾਰਟੀ।
ਉਹ ਤਾਂ ਉਹਦੇ ਝੱਗੇ ਦਾ ਮੇਚਾ ਲਾਵਾਂਗੇ, ਡਿੰਪੀ ਨੂੰ ਆਉਣ ਦੇ ਕਰਾਂ, ਸਾਡੇ ਵਿਰੁੱਧ ਜ਼ੋਰ ਲਾਉਂਦਾ।
ਜੀ ਡਿੰਪੀ ਦੀ ਇਹ ਆਪਾਂ ਮੇਰੀ ਗੱਲ ਸੁਣੋ, ਮੈਨੂੰ ਕੋਈ ਡਿੰਪੀ ਮੇਰੀ ਸ਼ਕਲ ਵੀ ਨਹੀਂ ਜਾਣਦਾ। ਮੈਂ ਕੌਣ ਹੈ? ਮੇਰੀਆਂ ਦੋ ਵੋਟਾਂ, ਦੋ ਵੋਟਾਂ ਪਿੱਛੇ MLA ਐਡਾ ਸਟੈਂਡ ਨਹੀਂ ਚੱਕਦਾ। ਇਹ ਤਾਂ ਕਾਨੂੰਨੀ ਕਾਰਵਾਈ ਹੈ, ਸੱਚ ਨੇ ਸੱਚ ਨੇ ਬਾਹਰ ਆਉਣਾ, ਜਿਹੜਾ ਸੱਚ ਹੈ ਉਹੀ ਬਾਹਰ ਰਹਿਣਾ। MLA ਨੂੰ ਵੋਟਾਂ ਨਾਲ ਮਤਲਬ MLA ਉੱਧਰ ਜਾਊਗਾ ਜਿੱਧਰ 50 ਵੋਟਾਂ, ਦੋ ਵੋਟਾਂ ਮਗਰ MLA ਕਿਸੇ ਪਾਸੇ ਨਹੀਂ ਜਾਂਦਾ। ਇਹ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀਆਂ ਸਿਰਫ ਪੰਜ ਵੋਟਾਂ, ਪੰਜਾਂ ਵੋਟਾਂ ਮਗਰ MLA ਸਾਹਿਬ ਐਡਾ ਐਡਾ ਸਟੈਂਡ ਨਹੀਂ ਚੱਕਦੇ। MLA ਨੂੰ ਤਾਂ ਖਾਮਖਾਹ ਹੀ ਬਦਨਾਮ ਕੀਤਾ ਜਾ ਰਿਹਾ।
ਹਾਂ।
ਕੇਵਲ ਸਿੰਘ ਪੁੱਤਰ ਦਲਬੀਰ ਸਿੰਘ ਹੈ ਜੀ ਸਾਡੇ ਪਿੰਡ, ਦਰਸ਼ਨ ਸਰਪੰਚ ਦਾ ਭਤੀਜਾ ਜੀ। ਮੈਂ ਉਹਨੂੰ ਸਪੈਸ਼ਲ ਕਿਹਾ ਵੀ ਯਾਰ ਜੇ ਤੇਰੇ ਗੇੜ ਵਾਲੇ ਆ ਨਾ ਤਾਂ ਆਪਾਂ ਇਹਨਾਂ ਦਾ ਰਾਜੀਨਾਮਾ ਕਰਾ ਦਈਏ। ਉਹਨੇ ਗੱਲ ਕੀਤੀ, ਉਹਨਾਂ ਦਾ ਜਵਾਬ ਸੀ ਵੀ ਜਥੇਬੰਦੀ ਨਹੀਂ ਮੰਨਦੇ। ਉਹ ਤੋਂ ਬਾਅਦ ਅਸੀਂ ਫੇਰ ਗੱਲ ਕੀਤੀ ਵੀ ਚੱਲ ਯਾਰ ਬਿਨਾਂ ਸ਼ਰਤ, ਸਾਡੀ ਤਾਂ ਕੋਈ ਸ਼ਰਤ ਵੀ ਨਹੀਂ, ਪਰ ਜਿਨ੍ਹਾਂ ਨਾਲ ਰੌਲਾ ਉਹਨਾਂ ਦੇ ਘਰੇ ਤਾਂ ਜਾਓ ਨਾ। ਹੁਣ ਘਰੇ ਜਾ ਕੇ ਜੇ ਨਿਬੜਦਾ ਫੇਰ ਬਈ ਰੌਲਾ ਕਾਹਦਾ ਰਹਿ ਗਿਆ? ਇਹ ਨਹੀਂ ਜਾਂਦੇ ਗੇ। ਅੱਜ ਵੀ ਅਸੀਂ ਆਫਰ ਕਰਦੇ ਹਾਂ, ਇਹਨਾਂ ਤੋਂ ਬਿਨਾਂ ਬੰਦੇ ਸਿੱਧਾ ਜਾ ਕੇ ਉਹਨਾਂ ਨਾਲ ਗੱਲ ਕਰ ਲੈਣਾ, ਐਡੇ ਕਿ ਉਹ ਗੱਲ ਆ ਪਰਿਵਾਰ ਦਾ, ਗਲੀ ਗੁਆਂਢ ਦਾ ਰੌਲਾ ਹੋ ਜਾਊਗਾ। ਜਿੱਥੋਂ ਤੱਕ ਸਰਕਾਰ ਦੀ ਗੱਲ ਆ, ਇਹ ਤਾਂ ਕਹਿ ਦੇਣ ਵੀ ਫਲਾਣੀ ਚੰਗੀ ਆ, ਸਾਰੀਆਂ ਸਰਕਾਰਾਂ ਮਾੜੀਆਂ, ਸਾਰੇ ਸਰਪੰਚ ਮਾੜੇ, ਸਾਰੀ ਪੁਲਿਸ ਮਾੜੀ। ਚੰਗਾ ਦਾ ਇਹਨਾਂ ਤੋਂ ਚੰਗੇ ਪੁੱਛ ਲਓ ਨਾ ਵੀ ਚੰਗੇ ਬੰਦੇ ਕੌਣ ਆ, ਪੰਜ ਬੰਦੇ ਚੰਗੇ ਦੱਸ ਦਿਓ ਕੌਣ ਆ, ਕਿ ਸਾਰਾ ਪਿੰਡ ਹੀ ਮਾੜਾ। ਆਹ ਬਾਈ ਜੀ ਗੱਲਬਾਤ ਆ। MLA ਨੂੰ ਚੈਲੰਜ, ਇਹਨਾਂ ਦਾ ਕੱਦ ਕਾਠ ਹੀ ਨਹੀਂ, ਜਿੰਨਾ ਕਿ ਇਹਨਾਂ ਦਾ ਕੱਦ ਕਾਠ ਆ, ਗੱਲ ਓਡੀ ਕੁ ਕਰਨ। ਇੱਕ ਮੈਂਬਰੀ ਦੀ ਗੱਲ ਕਰ ਲੈਣ ਵਾਰਡ ਦੀ ਕਿਸੇ ਦੀ, ਤੇ ਅਸੀਂ ਜਿੱਤ ਕੇ ਦਿੰਨੇ ਆ, ਜਿਹੜੇ ਮਰਜ਼ੀ ਵਾਰਡ ਦੀ।
ਉਹ ਤਾਂ ਅਸੀਂ ਤਿਆਰ। ਸਰਪੰਚੀ ਦੇ ਚੈਲੰਜ ਕਰਦੇ ਹੋ ਤਾਂ ਬਾਈ।
ਵੀਰੇ, ਉਹ ਤਾਂ ਲੈ, ਇਹਨਾਂ ਦਾ ਕੱਦ ਕਾਠ ਦੀ ਗੱਲ ਵੇਖ ਨਾ ਵੀ ਇਹਨਾਂ ਦੇ ਜਿੰਨਾ ਕੁ ਕੱਦ, ਗੱਲ ਉਹਨੇ ਕੀ ਕਰਨ ਇਹ। ਜਿੱਡਾ ਕੱਦ ਆ ਉਹਦੀ ਗੱਲ ਕਰਨਾ ਮੈਂ ਯਾਰ, ਉਹ ਲੈਵਲ ਦੇ ਮੁਤਾਬਕ ਗੱਲ ਕਰੀਦੀ। ਹੁਣ ਮੈਂ ਚਰਨਜੀਤ ਚੰਨੀ ਦੇ ਖਿਲਾਫ ਗੱਲ ਕਰਾਂ ਜਾਂ ਡਿੰਪੀ ਦੇ, ਰਾਜੇ ਦੇ, ਸਾਡਾ ਕੱਦ ਹੀ ਨਹੀਂ ਓਡਾ, ਅਸੀਂ ਕੀ ਮੁਕਾਬਲਾ ਕਰਾਂਗੇ? ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਵਾਰਡ 'ਚ ਮੈਂਬਰੀ ਦੀ ਇੱਛਾ ਰੱਖਦੇ ਆ ਨਾ, ਉੱਥੇ ਐਲਾਨ ਕਰਨ ਵੀ ਅਸੀਂ, ਮੈਂ ਕੈਂਸਲ ਕਰਾਉਂਗਾ, ਜਿਵੇਂ ਮਰਜ਼ੀ ਕਰਾਵਾਂ, ਅਸੀਂ ਬੰਦਾ ਉਠਾ ਕੇ ਜਿਤਾ ਦਿੰਦੇ ਆ। ਭੁਲੇਖਾ ਕੱਢ ਦਿਆਂਗੇ ਇਹਨਾਂ ਦਾ। ਅੱਧੀਆਂ ਹੀ ਲੈ ਜਾਣ, ਜਿੱਤ ਵਾਲੀ ਗੱਲ ਛੱਡ, ਅੱਧੀਆਂ ਲੈ ਜਾਣ, ਬਸ ਆਫਰ ਅਸੀਂ ਜਿੱਤ ਮੰਨਾਂਗੇ, ਅੱਧੀਆਂ ਲੈ ਕੇ ਤਾਂ ਇਹ।
ਠੀਕ ਹੈ ਜੀ ਸਰਪੰਚ ਸਾਹਿਬ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਜੋ ਵੀ ਕੱਲ੍ਹ ਪਤਾ ਲੱਗਿਆ ਵੀਡੀਓ ਤੋਂ, ਇਹ 'ਚ ਜੋ ਇਹਨਾਂ ਨੇ ਮਤਲਬ ਕੋਈ ਆ ਕਿਹਾ ਹੈ, ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ MLA ਸਾਹਿਬ, ਡਿੰਪੀ ਢਿੱਲੋਂ ਦਾ ਇਹ 'ਚ 1% ਵੀ ਰੋਲ ਹੈ ਨਹੀਂ ਗਾ, ਨਾ ਹੀ ਉਹਨਾਂ ਦੀ ਕਹਾਣੀ ਦਾ, ਜੇ ਵੀ ਕਹਾਣੀ ਹੈ ਵੀ ਨਾ ਉਹਨਾਂ ਨੇ ਕਿਸੇ ਨੂੰ ਫੋਨ ਜਾਂ ਮਤਲਬ ਸਾਨੂੰ ਕਿਸੇ ਨੂੰ ਵੀ ਆਹ ਕਰਨਾ ਜਾਂ ਆਹ ਕਰਨਾ, ਬਿਲਕੁਲ ਇਹ ਮਤਲਬ ਇਹਨਾਂ ਨੂੰ ਗਲਤਫਹਿਮੀ ਹੈ, ਇਹਨਾਂ 'ਚ ਉਹਨਾਂ ਦਾ ਕੋਈ ਰੋਲ ਨਹੀਂ। ਅਸੀਂ ਸਾਰੀ ਪੰਚਾਇਤ ਆ ਜਿਹੜੀ, ਜਿੱਦੇ ਤੋਂ ਵੀ ਇਹ ਕੰਮ ਚੱਲਿਆ ਇਹਨਾਂ ਦਾ, ਮਤਲਬ ਲੜਾਈ ਝਗੜੇ ਦਾ, ਉਹਦੇ ਤੋਂ ਹੀ ਅਸੀਂ ਇਹ ਹੈਗੇ ਆ ਵੀ ਇਹਨਾਂ ਦਾ ਸਮਝੌਤਾ ਹੋਵੇ। ਅਸੀਂ ਤਾਂ ਦੋਨੇ ਤਰ੍ਹਾਂ ਦੇ ਘਰੇ ਜਾ ਜਾ ਕੇ ਮਿੰਨਤਾਂ ਕਰ ਕਰਕੇ ਵੀ ਆਖਿਆ, ਤੇ ਹੁਣ ਵੀ ਸਾਡੀ ਕੋਸ਼ਿਸ਼ ਹੀ ਹੈ ਵੀ ਸੱਚੇ ਪਾਤਸ਼ਾਹ ਇਹਨੂੰ ਸਿਰੇ ਲਾ ਦੇ, ਅਸੀਂ ਰਾਜੀਨਾਮਾ ਕਰਾਉਣ 'ਚ ਹਰ ਤਰ੍ਹਾਂ ਦਾ ਹੀਲਾ ਵਰਤਾਂਗੇ, ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ। ਮਿਹਰਬਾਨੀ।